ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਹ ਆਪਣਾ ਹੁਣ ਟਿੱਬੇ ਤੇ ਝੋਨਾ ਲੱਗਿਆ, ਹੁਣ ਜਿੰਨੇ ਪੱਤੇ ਆ, ਜਿੰਨੀਆਂ ਸ਼ਾਖਾਵਾਂ ਨੇ ਕੱਢੀਆਂ, ਉਹਨਾਂ ਤੇ ਆ ਪੀਲੇ ਪੀਲੇ ਨਿਸ਼ਾਨ ਪੈ ਗਏ। ਕੋਈ ਨੋਕ ਤੇ ਆ, ਕੋਈ ਵਿਚਾਲੇ ਦੇ ਆ, ਕਿਤੋਂ ਪੱਤਾ ਟੁੱਟ ਜੇ ਜਾਂਦਾ। ਆਹ ਵੇਖੋ, ਹਲਕੇ ਪੀਲੇ ਪੀਲੇ ਨਿਸ਼ਾਨ ਪੈ ਗਏ। ਕਿਹੜੀ ਬਿਮਾਰੀ ਆ? ਮੈਨੂੰ ਤਾਂ ਲੱਗਦਾ ਕੋਈ ਕੀੜੀ ਕੂੜੀ ਪੈ ਗਈ ਆ ਨਾ, ਕਿਸੇ ਕੀਟ ਨੇ ਹਮਲਾ ਕਰਤਾ। ਆਹ ਵਿਚਾਲੋਂ ਟੁੱਟ ਜੇ ਗਿਆ ਨਾ, ਵਿੰਗਾ ਜਿਹਾ ਹੋਇਆ ਪਿਆ ਪੱਤਾ, ਇਹਦੇ ਵੀ ਉਹੀ ਨਿਸ਼ਾਨ ਆ। ਜਿੰਨਾ ਜਿੰਨੇ ਵੀ ਆਪਾਂ ਝੋਨੇ ਦੀਆਂ ਸ਼ਾਖਾਵਾਂ ਦੇਖਦੇ ਆ, ਪੱਤੇ ਵੇਖਦੇ ਆ, ਸਾਰਿਆਂ ਦੇ ਵਿਚਾਲੇ ਇਹੀ ਨਿਸ਼ਾਨ ਆ ਪੀਲਾ ਜਿਹਾ। ਕੀ ਚੀਜ਼ ਲੱਗਦੀ ਹੈ? ਮੈਨੂੰ ਤਾਂ ਲੱਗਦਾ ਕੋਈ ਫੰਗਸ ਪੈ ਗਈ, ਫੰਗੀਸਾਈਡ ਨਾ ਕਰ ਦਈਏ ਯਾਰ। ਮੈਨੂੰ ਤਾਂ ਕੀਟ ਦਾ ਹਮਲਾ ਵੀ ਲੱਗਦਾ, ਕੀ ਪਤਾ ਸੁੰਡੀ ਸੰਡੀ ਪੈ ਗਈ ਹੋਵੇ, ਕੋਈ ਕੀੜੀ ਕੂੜੀ ਪੈ ਗਈ ਹੋਵੇ। ਕੀ ਕਰੀਏ, ਜ਼ਹਿਰ ਪਾਈਏ ਕਿ ਇਹਦੇ 'ਚ ਫੰਗੀਸਾਈਡ ਪਾਈਏ, ਕੀ ਕਰੀਏ? ਹੁਣ ਤੁਸੀਂ ਇਹ ਧਿਆਨ ਨਾਲ ਦੇਖ ਲਓ, ਆਹ ਆਪਣਾ ਟਿੱਬਾ ਗਾ, ਪਾਣੀ ਇਹਦੇ ਵਿੱਚ ਹਜੇ ਤੱਕ ਮੀਂਹ ਦਾ ਖੜਾ, ਗੰਧਲਾ ਜਿਹਾ ਪਾਣੀ ਮੀਂਹ ਦਾ ਖੜਾ ਗਾ। ਹੁਣ ਆਪਾਂ ਦੂਜੇ ਪਾਸੇ ਜਾਂਦੇ ਹਾਂ, ਉਹ ਟਿੱਬਾ ਨਾ ਆਪਣਾ, ਇੱਥੇ ਪਾਣੀ ਸੁੱਕ ਗਿਆ। ਇੱਥੇ ਹੁਣ ਮੈਂ ਦੂਜੀ ਵਾਰ ਮੋਟਰ ਦਾ ਪਾਣੀ ਲਾਈ ਜਾਂਦਾ, ਆਹ ਉਹੀ ਖੇਤ ਆ, ਇੱਥੇ ਪਾਣੀ ਸੁੱਕ ਗਿਆ। ਇੱਥੇ ਦੇਖੋ ਤੁਸੀਂ, ਉਹ ਬਿਮਾਰੀ ਬਿਲਕੁਲ ਠੀਕ ਆ। ਆਹ ਵੇਖੋ, ਆਹ ਝੋਨਾ ਦੇਖ ਲਿਆ, ਇਹ ਝੋਨੇ ਦੇ ਵਿੱਚ ਵੀ ਉਹ ਹੈ ਨਹੀਂਗੀ। ਕਿੱਧਰ ਗਈ, ਗਾਇਬ ਕਿਵੇਂ ਹੋ ਗਈ? ਇਹ ਐਡਾ ਵੱਡਾ ਚਮਤਕਾਰ ਕਿਵੇਂ ਹੋ ਗਿਆ? ਇੱਕੋ ਖੇਤ ਆ, ਬਸ ਇੱਕ ਖੇਤ ਦੇ ਵਿੱਚ ਮੀਂਹ ਦਾ ਪਾਣੀ ਖੜਾ, ਇੱਕ ਖੇਤ ਦੇ ਵਿੱਚ ਆਪਾਂ ਦੂਜੀ ਵਾਰ ਮੋਟਰ ਦਾ ਪਾਣੀ ਲਾ ਰਹੇ ਹਾਂ। ਆਹ ਵੇਖੋ, ਇਹਦੇ ਵਿੱਚ ਬਿਮਾਰੀ ਠੀਕ ਹੋ ਗਈ ਆ। ਉਹ ਵੇਖੋ, ਆਹ ਸਾਈਡਾਂ ਸਾਈਡਾਂ ਤੇ ਮਾੜੀ ਰਹਿ ਗਈ ਨਾ ਬਿਮਾਰੀ, ਉਹ ਠੀਕ ਹੋ ਗਈ ਆਪਣੇ ਆਪ। ਹੁਣ ਗਾਂਹ ਵੀ ਦਿਖਾਉਣਾ ਮੈਂ ਤੁਹਾਨੂੰ। ਆਹ ਵੇਖੋ, ਆਹ ਵੀ ਜਮਾਂ ਸਹੀ ਆ। ਇਹਦੇ ਵਿੱਚ ਵੀ ਜੇਕਰ ਬਿਮਾਰੀ ਹੈਗੀ ਤਾਂ ਉਹ ਠੀਕ ਹੋ ਰਹੀ ਆ। ਆਹ ਵੇਖੋ, ਜਮਾਂ ਸਹੀ ਆ। ਬਿਮਾਰੀ ਆਪਾਂ ਨੂੰ ਭਾਲਣੀ ਪੈਂਦੀ ਹੈ। ਹੁਣ ਇੱਕੋ ਖੇਤ ਆ, ਇੱਕ ਪਾਸੇ ਮੀਂਹ ਦਾ ਪਾਣੀ ਖੜਾ, ਉਹਦੇ ਵਿੱਚ ਇਹ ਪੀਲੇ ਜਿਹੇ ਪੱਤੇ ਵਾਲੀ ਬਿਮਾਰੀ ਬਹੁਤ ਆ, ਲੱਗਦਾ ਯਾਰ ਕੋਈ ਬਿਮਾਰੀ ਆ ਗਈ, ਪੀਲੇ ਪੀਲੇ ਝੋਨਾ ਹੋ ਗਿਆ। ਹੁਣ ਇੱਕੋ ਖੇਤ ਆ, ਇੱਥੇ ਮੈਂ ਦੂਜੀ ਵਾਰ ਮੋਟਰ ਦਾ ਪਾਣੀ ਲਾ ਰਿਹਾ, ਦੋ ਵਾਰ ਇਹ ਪਾਣੀ ਸੁੱਕ ਗਿਆ, ਜਮਾਂ ਐ ਹਵਾ ਲੱਗ ਗਈ ਵਾਹਣ ਨੂੰ, ਤਾਂ ਇੱਥੇ ਉਹ ਬਿਮਾਰੀ ਹੈ ਨਹੀਂ, ਦੇਖਣ ਨੂੰ ਹੈ ਨਹੀਂ। ਤੇ ਇਹ ਐਡਾ ਵੱਡਾ ਚਮਤਕਾਰ ਕਿਵੇਂ ਹੋਇਆ? ਹੁਣ ਦੋਸਤੋ ਮਾੜਾ ਜਿਹਾ ਆ ਵੀ ਦੇਖੋ, ਆ ਹੁਣ ਆਪਾਂ ਟਿੱਬੇ ਦੇ ਥੋੜ੍ਹਾ ਜਿਹਾ ਨੇੜੇ ਹੋਰ ਹੋ ਗਏ। ਹੁਣ ਇੱਥੇ ਮੀਂਹ ਦਾ ਪਾਣੀ ਬਹੁਤ ਜ਼ਿਆਦਾ ਘਟ ਗਿਆ। ਇੱਥੇ ਦੇਖੋ, ਇੱਥੇ ਵੀ ਇਹ ਬਿਮਾਰੀ ਹੈਗੀ ਆ ਪਰੰਤੂ ਘੱਟ ਆ। ਆਹ ਦੇਖੋ, ਉਹੀ ਬਿਮਾਰੀ ਨਾ, ਪੱਤਾ ਪੀਲਾ ਜਾਗਾ। ਹਾਂ, ਹੈਗੀ ਜ਼ਰੂਰ ਆ, ਬਹੁਤ ਆ ਇਹਦੇ ਵਿੱਚ ਵੀ, ਪਰੰਤੂ ਆਪਾਂ ਜਿੱਥੇ ਜ਼ਿਆਦਾ ਪਾਣੀ ਖੜਾ ਗਾ ਮੀਂਹ ਦਾ, ਉਹ ਉਹਦੇ ਨਾਲੋਂ ਬਹੁਤ ਹੀ ਜ਼ਿਆਦਾ ਘੱਟ। ਆਹ ਦੇਖੋ, ਆਹ ਵੀ ਪੱਤਾ ਪੀਲਾ ਜਿਹਾ। ਹੁਣ ਵੱਟ ਆਹ ਸਨ, ਇਹਦੇ ਇੱਧਰਲੇ ਪਾਸੇ ਜਾਂਦੇ ਆ, ਇੱਥੇ ਹੁਣ ਇੱਕ ਵਾਰੀ ਮੋਟਰ ਦਾ ਪਾਣੀ ਲੱਗਿਆ ਹੈਗਾ, ਸਿਰਫ ਇੱਕ ਵਾਰੀ। ਆਹ ਦੇਖੋ, ਪਾਣੀ ਇੱਥੇ ਹੁਣ ਸੁੱਕਿਆ ਰਿਹਾ ਪਿਆ ਨਾ। ਇੱਥੇ ਵੇਖੋਗੇ, ਇੱਥੇ ਬਿਮਾਰੀ ਨਾ ਮਾਤਰ ਆ, ਹਵਾ ਲੱਗ ਗਈ ਇਹਨੂੰ, ਇੱਕ ਵਾਰੀ ਮੋਟਰ ਦਾ ਪਾਣੀ ਲੱਗ ਗਿਆ। ਆਹ ਦੇਖੋ, ਆਹ ਵੇਖੋ, ਜਮਾਂ ਸਹੀ ਹੈ, ਜਿੰਨੇ ਪੱਤੇ ਸਾਰੇ ਸਹੀ ਆ, ਆਹ ਵੀ ਬਿਲਕੁਲ ਸਹੀ ਆ। ਹੁਣ ਇਹ ਇੱਥੇ ਕੰਨੀ ਤੇ ਰਹਿ ਗਈ ਮਾੜੀ ਮੋਟੀ, ਬਾਕੀ ਜਮਾਂ ਸਹੀ ਹੋ ਗਿਆ, ਬੂਟਾ ਆਪਣੇ ਆਪ ਹੋ ਗਿਆ। ਹੁਣ ਗਾਂਹ ਦੇਖੋਗੇ, ਉਹ ਵੀ ਬਿਲਕੁਲ ਸਹੀ ਹੋਊਗਾ। ਤਾਂ ਮੇਰੇ ਕਹਿਣ ਦਾ ਮਤਲਬ ਕੀ ਆ, ਤੁਹਾਨੂੰ ਮੈਂ ਇੱਕੋ ਖੇਤ ਦਿਖਾਇਆ, ਇੱਕੋ ਖੇਤ ਦੇ ਵਿੱਚ ਅੱਡੋ ਅੱਡ ਕਿਆਰੇ ਦਿਖਾਏ ਆ ਵੀ ਜਿੱਥੇ ਦਾ ਪਾਣੀ ਮੀਂਹ ਦਾ ਹਜੇ ਤੱਕ ਖੜਾ, ਉੱਥੇ ਇਹ ਬਿਮਾਰੀ ਜੀ ਫੁੱਲ ਆ। ਪਹਿਲੀ ਗੱਲ ਤਾਂ ਤੁਸੀਂ ਇਸ ਨੂੰ ਬਿਮਾਰੀ ਨਾ ਕਹੋ, ਕਿਉਂਕਿ ਇਹ ਕੋਈ ਬਿਮਾਰੀ ਹੈ ਨਹੀਂ। ਹੁਣ ਸੋਸ਼ਲ ਮੀਡੀਆ ਤੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਯਾਰ ਇਹ ਨਾ ਤੁਸੀਂ ਨਾ ਕੱਖਾਂ ਦੀ ਸਪਰੇਅ ਕੀਤੀ ਸੀਗੀ, ਉਹਦੇ ਕਰਕੇ ਦਾਗ ਜੇ ਪੈ ਗਏ, ਜਾਂ ਇਹ ਕੋਈ ਮਾਈਨਰ ਇਨਸੈਕਟ ਲੱਗਦਾ। ਮਾਈਨਰ ਇਨਸੈਕਟ ਦਾ ਮਤਲਬ ਕੀ ਆ? ਇਹ ਦੋਸਤੋ ਗੁੰਮਰਾਹ ਕੀਤਾ ਜਾ ਰਿਹਾ। ਕੋਈ ਜ਼ਹਿਰ ਨਾ ਪਾਓ ਇਹਦੇ ਵਿੱਚ, ਨਾ ਕੋਈ ਫੰਗੀਸਾਈਡ ਪਾਓ, ਇਹ ਕੋਈ ਬਿਮਾਰੀ ਨਹੀਂ, ਇਹ ਸਿਰਫ ਤੇ ਸਿਰਫ ਮੀਂਹ ਦੇ ਪਾਣੀ ਕਰਕੇ ਆ। ਪਹਿਲਾਂ ਦੇਖੋ ਗਰਮੀ ਬਹੁਤ ਜ਼ਿਆਦਾ ਸੀ, ਮੌਸਮ ਇਫੈਕਟ ਆ ਇਹ। ਹੁਣ ਝੋਨੇ ਦੀ ਉਮਰ ਕਿੰਨੀ ਆ? ਛੋਟੀ ਆ। ਗਰਮੀ ਬਹੁਤ ਜ਼ਿਆਦਾ, ਇੱਕਦਮ ਮੀਂਹ ਪੈ ਗਿਆ ਬਹੁਤ ਜ਼ਿਆਦਾ, ਹਲੇ ਤੱਕ ਮੇਰੇ ਟਿੱਬੇ ਤੇ ਪਾਣੀ ਖੜਾ ਗਾ। ਜਿੱਥੇ ਪਾਣੀ ਖੜਾ ਉੱਥੇ ਇੰਜ ਇਸ ਤਰ੍ਹਾਂ ਪੱਤੇ ਹੈਗੇ ਆ ਪੀਲੇ ਜਿਹੇ ਪੈ ਗਏ।
ਤੇ ਜਿੱਥੇ ਪਾਣੀ ਸੁੱਕ ਗਿਆ, ਇੱਕ ਦੋ ਵਾਰੀ ਮੋਟਰ ਦਾ ਪਾਣੀ ਲੱਗ ਗਿਆ, ਉੱਥੇ ਇਹ ਆਪਣੇ ਆਪ ਠੀਕ ਹੋ ਗਈ। ਤਾਂ ਦੋਸਤੋ, ਇਹ ਕੋਈ ਬਿਮਾਰੀ ਨਹੀਂ, ਸਿਰਫ ਤੇ ਸਿਰਫ ਮੌਸਮ ਕਰਕੇ ਆ। ਇਸ ਕਰਕੇ ਕੋਈ ਵੀ ਜ਼ਹਿਰ ਨਹੀਂ ਪਾਉਣਾ ਆਪਾਂ, ਕਿਸੇ ਦੇ ਪਿੱਛੇ ਨਹੀਂ ਲੱਗਣਾ, ਠੀਕ ਹੈ ਨਾ? ਮੈਂ ਤੁਹਾਨੂੰ ਵੱਖ-ਵੱਖ ਕਿਆਰੇ ਦਿਖਾਤੇ। ਇੱਕ ਦੇ ਵਿੱਚ ਪਾਣੀ ਸੁੱਕਿਆ ਸੁੱਕ ਗਿਆ ਦੋ ਵਾਰੀ, ਉਹ ਦਿਖਾਤਾ, ਬਿਲਕੁਲ ਠੀਕ ਆ। ਇੱਕ ਕਿਆਰੇ ਦੇ ਵਿੱਚ ਇੱਕ ਵਾਰੀ ਪਾਣੀ ਸੁੱਕਿਆ ਹੈਗਾ, ਮੋਟਰ ਦਾ ਪਾਣੀ ਲੱਗਿਆ ਸੀ, ਉਹ ਵੀ ਠੀਕ ਆ, ਥੋੜੀ ਮੋਟੀ ਬਿਮਾਰੀ ਆ। ਦੂਜੇ ਪਾਸੇ ਜਿੱਥੇ ਮੀਂਹ ਦਾ ਪਾਣੀ ਘਟ ਗਿਆ, ਉੱਥੇ ਇਹ ਬਿਮਾਰੀ ਘੱਟ ਆ। ਤੇ ਜਿੱਥੇ ਹੁਣ ਆਹ ਕਿਆਰਾ ਦੇਖ ਰਹੇ ਹੋ, ਇੱਥੇ ਮੀਂਹ ਦਾ ਪਾਣੀ ਫੁੱਲ ਖੜਾ, ਤਾਂ ਇੱਥੇ ਇਹ ਬਿਮਾਰੀ ਬਹੁਤ ਜ਼ਿਆਦਾ ਆ। ਇਸ ਕਰਕੇ ਦੋਸਤੋ, ਖਰਚਾ ਨਹੀਂ ਕਰਨਾ, ਡਰਨਾ ਨਹੀਂ, ਕੋਈ ਬਿਮਾਰੀ ਨਹੀਂ। ਖੇਤ ਨੂੰ ਹਵਾ ਲਵਾਓ ਤੇ ਉਸ ਤੋਂ ਬਾਅਦ ਪੰਜ ਚਾਰ ਦਿਨ ਦੇਖਿਓ, ਤੁਹਾਡਾ ਝੋਨਾ ਫੁੱਟਾ ਰਿਹਾ ਹਨੇਰੀ ਲਿਆ ਦੂਗਾ, ਨਾਲੇ ਇਹ ਜਿਹੜੇ ਨਿਸ਼ਾਨ ਜੇ ਇੱਕਦਮ ਗਾਇਬ ਹੋ ਜਾਣਗੇ। ਧੰਨਵਾਦ ਦੋਸਤੋ।